ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੌਜੀ ਸਾਹਿਬ ਕੋਲ ਪਹੁੰਚ ਚੁੱਕੇ ਜੀ ਆਪਾਂ ਪਿੰਡ ਥਰੀਆਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਦੇਖੋ ਅੱਜ ਵੀ ਬਾਈ ਕੋਲ ਕੋਈ 7-8 ਦੇ ਲਗਭਗ ਗਾਵਾਂ, ਨਾਲ ਇੱਕ ਝੋਟੀ ਵੀ ਹੈਗੀ ਆ। ਠੀਕ ਹੈ ਜੀ, ਤੇ ਬਾਕੀ ਆਪਾਂ ਫੌਜੀ ਸਾਹਿਬ ਨਾਲ ਗੱਲ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਵਧੀਆ ਵਧੀਆ। ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ।
ਹੋਰ ਜੀ ਠੀਕ ਠਾਕ ਜੀ?
ਮੇਰਾ ਜੀ।
ਹੋਰ ਸਾਡਾ ਪਰਿਵਾਰ ਵੀ ਠੀਕ ਠਾਕ ਆ? ਸ਼ੰਭੂ ਜੀ ਠੀਕ ਠਾਕ ਜੀ?
ਠੀਕ ਹੈ, ਠੀਕ ਹੈ।
ਯਾਰ ਬੰਦੇ ਵਿੱਚ ਕਹਿੰਦੇ ਵੀ ਕੈਮਰਾਮੈਨ ਹੀ ਵਿਖਾ ਦਿਓ, ਹੈ ਕਿਸੇ ਦਿਨ ਕੈਮਰਾਮੈਨ ਹੀ ਵਿਖਾ ਛੱਡੀ ਹੈ, ਹੋਰ ਬੰਦਾ ਬਣਾ ਕੇ ਤੇ ਕੈਮਰਾਮੈਨ ਹੀ ਵਿਖਾਏਂਗੇ, ਹੈ ਸੋਚਦੇ ਵੀ ਕੈਮਰਾਮੈਨ ਕਿਹੜਾ ਹਨਾ ਸ਼ੰਭੂ
ਹਾਂ ਹਾਂ, ਬਿਲਕੁਲ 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 ਜੀ, ਬਿਲਕੁਲ। ਹਾਂਜੀ ਹਾਂਜੀ
ਹੂੰ, ਦਿਖਾ ਦਾਂਗੇ।
ਕਿ ਨਹੀਂ? ਮੈਨੂੰ ਕਮੈਂਟ ਕੀਤੇ ਲੋਕਾਂ ਵੀ ਕੈਮਰਾਮੈਨ ਹੀ ਵਿਖਾ ਦਿਓ, ਵਿਖਾਵਾਂਗੇ ਕਿਸੇ ਦਿਨ, ਹਨਾ।
ਹਾਂਜੀ ਹਾਂਜੀ ਹਾਂਜੀ,
ਬਾਕੀ ਸਾਰੀ ਸੰਗਤ ਦਾ ਪਿਆਰ ਆ, ਵਧੀਆ ਕੰਮ ਆ, ਚਲੋ ਬੜੀ ਵਧੀਆ ਕਿਰਪਾ, ਚਲੋ ਮਾਲ ਵੇਖੀ ਜਾਂਦਾ ਠੀਕ ਆ, ਤੈਨੂੰ ਪਤਾ ਵੀ ਆਉਣ ਦੀ ਦੇਰ ਆ। ਹੋਰ ਸਭ ਠੀਕ ਠਾਕ?
ਬਸ ਮੇਰਾ
ਚਲੋ ਅਸੀਂ ਵੀ ਠੀਕ ਆ, ਫਿਰ ਕੰਮ ਅੱਜ ਸ਼ੁਰੂ ਕਰੀਏ ਕਿਉਂਕਿ ਗਰਮੀ ਵੀ ਆ, ਤੂੰ ਵੀ ਜਾਣਾ ਗਾ।
ਚਲੋ ਹਾਂਜੀ, ਪਹਿਲੇ ਇੱਧਰੋਂ ਹੀ ਆ ਜਾਓ ਜੀ।
ਅੱਜ ਇਹ ਝੋਟੀ ਆ, ਬੱਚਾ ਉੱਚਾ ਸੰਦੀਪ ਸਿੰਘ, ਸੂਈ ਆ,
ਹਾਂਜੀ, ਦੁੱਧ ਪੁੱਛ ਕਿੰਨਾ?
ਦੁੱਧ 8 ਕਿਲੋ। 8 ਕੇ ਰਾਤ ਨਾ ਫੜੀ
8 ਕਿਲੋ ਦੁੱਧ ਆ ਜੀ। ਤੇ ਲਓ ਜੀ ਵੇਖੋ, ਪਹਿਲਾਂ ਸੂਏ ਜੀ
ਨਹੀਂ ਆ ਸੂਈ ਆ, ਪਤਾ ਨਹੀਂ ਹੁਣ ਪਹਿਲੇ ਕਿ ਦੂਜੇ, ਮੈਂ ਕਿਹੜੀ ਮੁੱਲ ਹੀ ਲਿਆਂਦੀ, ਮਗਰ ਮਗਰ ਕੱਟੀ ਸੂਈ ਜੀ।
ਕੱਟੀ ਮਗਰ ਆ ਜੀ, ਮਗਰ ਕੱਟੀ ਆ ਗਈ ਆ।
ਹਾਂਜੀ ਹਾਂਜੀ।
ਤੇ ਵੇਖੋ ਚੁਆਪ ਫੁੱਲ ਵਧੀਆ, ਕਹਿਣ ਦੀ ਲੋੜ ਨਹੀਂ ਆ ਵੀ।
ਉਹ ਜੀ ਸੰਦੀਪ ਸਿੰਘ ਕਹਿਣ ਦੀ ਲੋੜ, ਉਹਦੇ ਗਾਈਆਂ ਵਰਗਾ ਤੇ ਲੇਵਾ ਵੀ ਗਾਵਾਂ ਵਰਗਾ ਤੇ ਹੈ ਵੇਲਾ, ਬੱਚਾ ਉੱਚਾ ਤੇ ਹੈ ਸੱਜਰਾਂ ਵਰਗੀ।
ਹਾਂ, ਸੱਜਣਾ ਵਰਗੀ। ਲੈ ਚਲੋ ਬਸ ਠੀਕ ਹੈ।
ਬੜੀ ਬੜੀ ਮੋਟੀ ਸੰਦੀਪ ਸਿੰਘ, ਸੀਲ ਵੀ ਬਹੁਤ ਜ਼ਿਆਦਾ।
ਬਿਲਕੁਲ ਜੀ ਬਿਲਕੁਲ।
ਆਹ ਕੱਟੀ ਮਗਰ, ਕੱਟੀ 5-8 ਹਜ਼ਾਰ ਦੀ ਹੋਈ ਜੀ, ਦੁੱਧ ਛੱਡਿਆ ਗਿਆ, ਹੁਣ ਕਿਹੜਾ ਦੁੱਧ ਪੀਣਾ, ਪਰ ਦੋਵੇਂ ਟਾਈਮ ਕੱਟੀ ਨਾ ਮਿਲਦੀ ਸੀ, ਕੋਈ ਭਾੜਾ ਨਹੀਂ, ਭਾਵੇਂ ਕੋਈ ਇੱਥੇ ਮੇਰੇ ਘਰ ਤਿੰਨ ਟਾਈਮ ਵੀ ਚੋਲੇ ਤਾਂ ਵੀ ਮਿਲੂਗੀ, ਮਿਲਦੀ ਨਹੀਂ ਕੋਈ ਪ੍ਰੋਬਲਮ।
ਲੈ ਹਾਂਜੀ ਹਾਂਜੀ, ਠੀਕ ਆ, ਕੋਈ ਚੱਕਰ ਨਹੀਂ।
ਵੀ ਕਈ ਡੰਗਰ ਹੁੰਦੇ ਨਾ ਵੀ ਬੱਚਾ ਉੱਚਾ ਹੋ ਗਿਆ ਡੰਗ ਭੰਨੂਗੀ ਨਾ, ਤਿੰਨ ਟਾਈਮ ਚੋਲੇ ਚਾਰ ਟਾਈਮ ਚੋਲੋ, ਜੇ ਘਰ ਜਾ ਕੇ ਵੀ ਮਹੀਂ ਡੰਗ ਭੰਨ ਜੇ ਤਾਂ ਵੀ ਮਿਲੀ, ਜੇ ਘਰ ਜਾ ਕੇ ਮਹੀਂ ਨਾ ਮਿਲੇ।
ਹਾਂਜੀ, ਚਲੋ
ਬਾਕੀ ਵੇਖ ਲੇਵਾ ਲੂਆ ਜੀ ਸ਼ੰਭੂ, ਇੱਧਰ ਵੇਖ, ਛੱਜਰਾਂ ਵਰਗਾ ਲੇਵਾ ਸੰਦੀਪ ਸੰਦੀਪ ਸਿੰਘ ਮੁੱਲ ਇਹਦਾ 55, 51,000 ਦੀ ਜੈਸ ਨੂੰ ਛੋਟ ਕਰਾਂਗੇ ਉੱਚੋਂ ਬਾਅਦ।
ਫਿਰ ਦਿਖਾ ਦੇ ਸੱਜਰ ਸੱਜਰ 51,000 ਦੀ ਜੱਸ ਨੂੰ ਬਸ ਠੀਕ, ਛੋੜ ਹੋ ਜਾਣੀ ਹੈ। ਇਹ ਗੱਬਣ ਕ੍ਰੋਸ ਗੱਬਣ।
ਇਹ ਗੱਬਣ ਸੰਦੀਪ ਸਿੰਘ ਕ੍ਰੋਸ ਵੈੜ, ਹਾਂ ਬਹੁਤ ਚੰਗੀ ਵੈੜ ਆ, ਵੇਖ ਲੇਵਾ ਇਹਦਾ ਵੀ ਸੰਦੀਪ ਜੀ, ਜੇ ਥਣ ਇਹਨੂੰ ਵੇਖ ਸੰਦੀਪ ਸਿੰਘ ਕਿਹੋ ਜਿਹਾ ਲੱਗਾ।
ਲਓ ਜੀ ਇਹ ਵੀ ਦੇਖੋ। ਹਾਂ
ਅਜੇ ਸੰਦੀਪ ਸਿੰਘ ਟਾਈਮ ਲੈਂਦੀ ਆ, ਬਹੁਤ ਲੇਵਾ ਮਾਰੂਗੀ, ਬਹੁਤ ਜ਼ਿਆਦਾ ਚੱਡਾ ਮਾਰੂਗੀ, 17-18 ਕਿਲੋ ਵਾਲੀ ਵੈੜ ਆ, ਅਜੇ ਟਾਈਮ ਰਹਿੰਦੀ ਜੇ।
ਹਾਂਜੀ, ਬਿਲਕੁਲ ਜੀ ਬਿਲਕੁਲ।
ਥਣ ਥੁਣ ਬੜਾ ਉਹ ਕਰ ਲੱਗਾ, ਬਾਕੀ ਸੁਭਾਅ ਸੁਭੂ ਦੀ ਬੜੀ ਠੰਡੀ ਸ਼ਾਂਤ ਆ।
ਹਾਂ, ਇਹਨਾਂ ਬਾਈ ਫੁੱਲ ਕਿੰਨੇ ਕਰਦੇ ਹੋ ਦੁੱਧ?
ਦੁੱਧ ਸੰਦੀਪ ਸਿੰਘ ਪਹਿਲੇ ਸੂਏ ਆਉਂਦੇ 16-17 ਕਿਲੋ ਕਿੱਲੇ, ਅਸੀਂ ਕਿਤੇ ਚੱਲ ਐਰਕਾਂ ਕੱਢਦੇ, ਬਾਕੀ ਕੱਢ ਦੇਣਾ ਚਾਹੀਦਾ, ਥਣ ਥੁਣ ਬੜਾ ਉਹ ਕਰ ਲੱਗਾ ਉਸੀ ਨੂੰ।
ਥਾਣ ਬੜਾ ਵਧੀਆ ਲੱਗਾ। ਲੈ ਚਲੋ ਜੀ,
ਲੈ ਜਾਓ ਕੱਢਣ ਨੂੰ ਕੋਈ ਗੱਲ ਨਹੀਂ, ਇਹ ਤੈਨੂੰ ਪਤਾ ਕੱਢ ਹੀ ਦਿੰਦੀਆਂ ਕਰਮਾਂ ਵਾਲੀਆਂ, ਸੇਵਾ ਕਰੀਏ ਤੇ ਹਾਂ, ਇਹਨਾਂ ਤੋਂ ਰੱਬ ਹੀ ਫਨਾ।
ਬਿਲਕੁਲ ਜੀ ਬਿਲਕੁਲ।
ਬਾਕੀ 2 ਲੈ ਜੇ, 4 ਲੈ ਜੇ, 6 ਲੈ ਜੇ, ਅੱਜ ਸੂਪੇ ਤੇ ਰੱਬ ਨੂੰ ਪਤਾ ਜੇ।
ਬਸ ਇਹ ਪਤਾ ਹੁਣ ਕੀ ਪਤਾ ਸੂ ਵੀ ਸਕਦੀ ਹੈ ਜੀ।
ਹਾਂ ਇਹ ਪ੍ਰਮਾਤਮਾ ਨੂੰ ਪਤਾ ਸੀ, ਇਹ ਚੀਜ਼ ਉਹਨੇ ਰੱਖਿਆ ਮਰਨ ਜਨਮ।
ਹਾਂਜੀ ਹਾਂਜੀ
ਬਾਕੀ ਠੀਕ ਠੰਡੀ ਏਡੀ ਗਰਮ ਗੁਰਮ ਵਾਲੀ ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਰੱਖੋ ਰੱਖੋ ਜੀ। ਜੀ ਮੁੱਲ ਇਹਦਾ 50, 45 ਦੀ ਦੇ ਦਈਏ, 45 ਦੀ ਘਟਾਉਣਾ।
ਹਾਂਜੀ ਹਾਂਜੀ, ਠੀਕ ਆ।
ਵੇਖ ਲਓ।
ਦੱਸ ਦੇ ਤੂੰ।
ਦੋ ਹੀ।
43,000 ਦੀ ਦਾ।
43,000। ਇਹ ਵੀ ਸੂਈ ਆ।
ਇਹ ਸੰਦੀਪ ਸੂਈ, ਮਗਰ ਵੱਛੀ ਆ, ਉਹ ਨਾੜੂ ਤੇ ਪਰਸੋਂ ਦੀ ਸੂਈ ਜੇ।
ਵੱਛੀ ਮਗਰ ਆ, ਪਰ ਥਣ ਲੈਵੇ ਦਾ ਵੀ ਵੇਖੋ।
ਹਾਂ, ਬਹੁਤ ਸਾਹੀਵਾਲ ਵੈੜ ਆ, ਪਰ ਠੰਡੀ ਠੁੰਡੀ ਆ ਵੀ ਸੰਦੀਪ ਸਾਹਿਬ, ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ, ਉਦਾਂ ਡਰਦੀ ਮਾੜਾ ਜਿਹਾ।
ਠੀਕ ਆ, ਬਿਲਕੁਲ।
ਬਾਕੀ ਸੀਲ ਠੰਡੀ ਵੱਲੋਂ ਨਹੀਂ ਕੋਈ ਕਸਰ ਹੋਏਗੀ।
ਹਾਂ ਠੀਕ ਹੈ,
ਬਹੁਤ ਚੰਗੀ ਗਾਂ ਵਾ, ਦੁੱਧ 10 ਕਿਲੋ ਬੋਲਾ ਹੋਊਗਾ, 10 ਵਜੇ 11 ਵਜੇ ਇੱਥੇ ਵਜੇ ਬੋਲਾ ਸਟਾਰਟ ਵਾ।
ਬਸ ਠੀਕ ਹੈ ਜੀ।
ਹਾਂ, ਪਹਿਲੇ ਸੂਏ ਜੀ।
ਪਹਿਲਾ ਸੂਆ, ਪੂਰੀ ਵੱਡੀ ਵੈੜ ਨਾਲੇ।
ਹਾਂਜੀ, ਥੋੜੀ ਜਿਹੀ ਡਰਦੀ ਆ ਇਹ, ਕਿਉਂਕਿ ਤੈਨੂੰ ਪਤਾ ਕਈ ਥਾਈਂ ਬੰਦਾ ਬੁੰਦਾ ਘਰ ਘੱਟ ਗਿਆ ਹੁੰਦਾ ਤੇ ਤੈਨੂੰ ਪਤਾ ਥੋੜਾ ਮਾਰ ਪੁੱਤ।
ਬਿਲਕੁਲ ਬਿਲਕੁਲ ਜੀ।
ਮੈਂ ਜੇਕਰ ਵੱਛੀ ਸੰਦੀਪ ਸਾਹਿਬ ਕਰਾਉਸ ਆ, ਬਾਕੀ ਇੱਧਰ ਵੇਖ, ਉਹ ਨਹੀਂ ਲੱਤਾਂ ਵਾਲੀ ਗੱਲ ਨਹੀਂ ਵੀ ਲੱਤਾਂ ਮਾਰੂਗੀ ਆ।
ਨਹੀਂ ਨਹੀਂ, ਠੀਕ ਹੈ, ਠੀਕ ਹੈ।
ਚੱਲ ਬਸ ਠੀਕ ਹੈ।
ਨਹੀਂ,
ਮਗਰ ਖਲੋਣ ਦਿੰਦੀ ਇਹਦੇ ਤੇ ਸ਼ਾਹੀ ਗੱਲ ਠੀਕ, ਉਹ ਸੀਲ ਠੰਡੀ ਪੂਰੀ ਆਪਣੇ। ਨਿਆਣਾ ਲਾ ਲਿਆ ਮਾੜਾ ਜਿਹਾ, ਵੇਖ ਵਿਖਾ ਸ਼ੰਭੂ ਇੱਧਰ ਲੇਵਾ, ਆ ਦੇ ਲੇਵਾ ਵੇਖ, ਥਣ ਬੜਾ ਕਰ ਲੱਗਾ ਸੰਦੀਪ ਸਿੰਘ, ਇਹੋ ਜਿਹਾ ਥਣ ਨਹੀਂ ਹੁੰਦਾ ਸਾਰੀ ਸਾਰੀ ਗਾਂ।
ਅੱਜ ਨੂੰ ਦਿਖਾ ਦੇ। ਹਾਂਜੀ,
ਦੁੱਧ 15-16 ਕਿਲੋ ਕੱਢ ਦੂਗੀ ਸੰਦੀਪ ਜੀ। ਮੁੱਲ ਇਹਦਾ ਵੀ ਉਨਾ ਹੀ 50 45, ਦੋਵੇਂ ਇੱਕੋ ਭਾਅ ਕਰਦੀ, ਠੀਕ ਹੈ। 43 ਦੀ ਇਹ, 43 ਦੀ ਉਹ।
43,000 ਦੀ, 43 ਦਿਓ, ਚੱਲਣ ਦਿਓ।
ਹਾਂ, ਬਾਕੀ ਸੰਦੀਪ ਸਿੰਘ ਇਹਨਾਂ ਦਾ ਸਾਰੀਆਂ ਦਾ ਇੱਕੋ ਹੀ,
ਅਜੇ ਇੱਕੋ ਹੀ ਮੁੱਲ ਤਿੰਨਾਂ ਦਾ।
ਤਿੰਨਾਂ ਦਾ ਇੱਕੋ ਮੁੱਲ ਇਹਨਾਂ ਦਾ।
ਇੱਕ ਬੱਚੀ ਮਗਰ ਬੱਚਾ, ਬੱਚਾ ਬੱਚੇ ਮਗਰ।
ਇਹ ਅੱਛਾ ਹੀ ਆ, ਮੈਂ ਕਿਹਾ ਜ਼ਿਆਦਾ ਸਾਰੀਆਂ ਮਗਰ ਬੱਚੇ, ਉਹਦੇ ਮਗਰ ਇੱਕੋ ਮਗਰ ਵੱਛੀ ਆ।
ਧਿਆਨ। ਦੁੱਧ ਕਿੰਨਾ ਬਾਈ ਜੀ?
ਸੰਦੀਪ ਸਿੰਘ ਇਹਦੇ ਕੋਲ 10 ਕਿਲੋ ਦੁੱਧ ਹੋਊ।
10 ਕਿਲੋ।
ਹਾਂਜੀ, ਚੁਆਈ ਚੁਈ ਬੜੀ ਓਕੇ, ਸੀਲ ਠੰਡੀ, ਜਰਸੀ ਕ੍ਰੋਸ ਹੈ, ਤੈਨੂੰ ਪਤਾ ਕੱਦ ਬੜਾ ਵੱਡਾ।
ਹੂੰ
ਬਸ ਅੱਜ ਦੁੱਧ 15 ਕਿਲੋ ਕਰੀ ਜੂਗੀ, ਚਲੋ ਅਸੀਂ 10 ਹੀ ਕਹਿ ਕੇ ਦੇਣੀ ਹੈ, ਜਿਹਨੇ ਵੀ ਲੈਣੀ ਆਪਣੀ ਸਮਝ ਨਾਲ ਲਵੇ ਹਨਾ।
ਬਿਲਕੁਲ ਬਿਲਕੁਲ ਜੀ, ਸਮਝ ਨਾ ਲਵੇ।
ਲੇਵਾ ਲੂਆ ਵੇਲਾ ਕਿੱਦਾਂ ਟੌਪ ਦਾ ਗਾਂ ਵਾਲਾ ਲੱਗਾ ਕਸਮਾਂ।
ਹਾਂਜੀ ਹਾਂਜੀ,
ਸੀਲ ਠੰਡੀ ਆ ਸੰਦੀਪ ਸਿੰਘ, ਇਹ ਵੀ ਤੈਨੂੰ ਪਤਾ ਹੀ ਆ। ਇੱਧਰ ਵੇਖ, ਹੈ ਕਿ ਨਹੀਂ? ਐ ਕਸਮਾਂ ਲੇਵਾ ਥਾਪੀਆਂ ਵਾਲਾ, ਥਾਪੀ ਵਾਲਾ ਲੇਵਾ ਕਿ ਨਹੀਂ ਥਾਪੀ ਵਾਲਾ ਸ਼ੰਭੂ?
ਥਾਪੀ ਵਾਲਾ।
ਇੱਧਰ ਵੇਖ
ਹਾਂਜੀ,
ਦੀਪ ਜੀ, ਮੁੱਲ ਇਹਦਾ ਵੀ ਇੱਕੋ ਹੀ ਫਿਕਸ ਰੇਟ ਆ, ਕੋਈ ਵਧਣਾ ਘਟਣਾ ਨਹੀਂ। 33,000 ਕਰ ਲਈਏ, 32 ਕਰ ਲਈਏ, 30 ਦੀ ਦੇਣੀ ਆ, 100 ਰੁਪਈਆ ਛੱਡਣਾ।
ਤਿੰਨੇ ਇੱਕੋ 30-30 ਹਜ਼ਾਰ ਰੁਪਈਆ, ਜਿਹੜੀ ਮਰਜ਼ੀ ਲੈ ਲੈ, ਇੱਕ ਨੰਬਰ ਲੈ ਲੈ, ਦੋ ਨੰਬਰ ਕਹਿ ਕੇ ਲੈ ਲੈ ਜੀ।
ਇੱਕੋ ਇੱਕੋ ਜਿਹੜੀ ਮਰਜ਼ੀ ਲੈ ਲੈ। ਇਹ ਕੱਲ ਦੀ ਸੂਈ ਜੇ, ਕੱਲ ਦੀ ਸੂਈ ਆ ਸੰਦੀਪ ਸਿੰਘ, ਸੂਆ ਦੂਜਾ ਲਾ ਲੇ ਕੋਈ ਤੀਜਾ ਲਾ ਲੇ, ਵੇਖ ਲੇਵਾ ਇਹਦਾ ਵੀ ਹੈ, ਬੱਚੇ ਹੀ ਆ ਸਾਰੇ ਮਗਰ।
ਵੇਖੋ, ਅੱਛਾ, ਬੱਚਾ ਹੀ ਮਗਰ, ਸਾਰੇ ਮਗਰ ਬੱਚੇ ਹੀ ਆ।
ਹਾਂ, ਕੱਲ ਦੀ ਸੂਈ, ਜੇਰ ਜੂਰ ਵਧੀਆ ਪਈ, ਫਸਟ ਕਲਾਸ, ਚੁਆਈ ਇੱਕ ਨੰਬਰ, ਨਿਆਣਾ ਨੂਣਾ ਨਹੀਂ ਪਾਉਣਾ।
ਠੀਕ ਆ,
ਚੁਆਈ ਚੁਈ ਬੜੀ ਸਾਫ਼ ਨਿਕਲੀ ਗਾਂ ਦੀ। ਦੁੱਧ ਇਹਦੇ ਕੋਲ ਬੋਲਾ ਹੋਊ 9-10 ਕਿਲੋ। ਉਹ ਨਾੜੂ ਗਿੱਲਾ ਵਿਖਾ ਦੇ ਸ਼ੰਭੂ, ਆਵੇ ਆ ਸ਼ੰਭੂ, ਆ ਵੇਖੋ ਨਾੜੂ ਗਿੱਲਾ ਬਿਲਕੁਲ ਹੈ ਜੀ।
ਆ ਦਿਖਾ ਦੇ। ਬਸ ਠੀਕ ਆ।
ਦੀਪ ਜੀ ਇਹਦਾ ਵੀ ਮੁੱਲ 30 ਆ, ਕਹਿਣ ਦੀ ਲੋੜ ਨਹੀਂ।
30,000, ਛੋੜ ਹੀ 100 ਰੁਪਈਆ ਬਸ।
ਦੁੱਧ 9 ਕਿਲੋ 10 ਕਿਲੋ ਇਹਦੇ ਕੋਲ ਬੋਲਾ ਆ ਵੀ।
ਚਲੋ
ਪਰਸੋਂ ਦੀ ਸੂਈ ਵੱਛੀ ਪਹਿਲਣ, ਇਹਦੇ ਕੋਲ ਵੀ 8-9 ਕਿਲੋ ਬੋਲਾ ਹੋਊ ਤੇ ਸੀਲ ਠੰਡੀ ਆਵੇ ਇਹ ਵੀ।
ਲਓ ਜੀ, ਬੋਲੇ ਦੇ ਹੀ ਆ ਜੀ, ਵੇਖੋ।
ਹਾਂ, ਲੇਵਾ ਲੂਆ ਬੜਾ ਇਹਦਾ ਸੰਦੀਪ ਜੀ, ਗੱਲ ਨਹੀਂ ਕਰਨ ਵਾਲੀ ਕੋਈ। ਵੇਖ ਵੱਛੀ, ਹਾਂ, ਇਹ ਜਰਸੀ ਚ ਆਉਂਦੀ ਥੋੜੀ ਜੀ।
ਬਸ ਠੀਕ ਆ, ਜਰਸੀ ਵਜੀ।
ਹਾਂ, ਮਤਲਬ ਮੂੰਹ ਵੱਲੋਂ ਜਰਸੀ ਜਾਂ ਪ੍ਰਿੰਟ ਜਿਹੜਾ ਥੋੜਾ ਜਿਹਾ ਡੱਬੀ ਵੀ ਆ ਗਿਆ, ਪਰ ਹੈ ਮੂੰਹ ਵੱਲੋਂ ਵਿਖਾਇਓ, ਠੀਕ ਨਹੀਂ ਹੈ ਕਿ ਨਹੀਂ?
ਠੀਕ ਆ, ਬਿਲਕੁਲ। ਬਸ ਠੀਕ।
ਮੂੰਹ ਨਿੱਕਾ ਜਿਹਾ ਬੂਥੀ ਨਸਲ ਆ, ਪਤਾ ਨਹੀਂ ਹੁਣ ਜਰਸੀ ਆ ਕਿ ਹੋਲਸਟਨ ਆ, ਹੈ ਨਸਲ ਵਾਲੀ ਜੇ ਪਈ।
ਹਾਂਜੀ ਹਾਂਜੀ,
ਜਿਹੜਾ ਮਰਜ਼ੀ ਲੈ ਜਾ, ਸੀਲ ਠੰਡੀਆਂ ਬੜੀ, ਚਵਾਈ ਇੱਕ ਨੰਬਰ ਦੀ। ਕਿ ਗਾਂ ਦੀ ਧਾਰ ਮਾਰੋਗੇ ਭੂਰ ਛੱਟਾ ਨਹੀਂ ਆਏਗਾ।
ਹਾਂਜੀ ਬਾਈ ਜੀ, ਫਿਰ
ਉਹ ਤਾਂ 30 ਕਹਿ ਤਾ ਸੰਦੀਪ ਸਿੰਘ, ਪੱਕਾ ਹੀ ਕੰਮ ਕਰਤਾ, ਅੱਜ ਕਹਿਣ ਦੀ ਲੋੜ ਹੀ ਨਹੀਂ।
ਛੋੜੀ 100 ਰੁਪਿਆ।
100 ਰੁਪਿਆ ਛੱਡਣਾ ਜੀ, ਤਾਜੀ ਸੂਈ ਵੀ।
ਚਲੋ ਵੇਲੋ ਤਿੰਨ ਵੇੜਾ ਪਰਲੀਆਂ ਦੋ 43 43 ਦੀਆਂ, ਇਹ ਜਿਹਦੇ ਮੱਝ ਹੈਗੀ 51,000 ਦੀ।
ਬਾਕੀ ਇਹ 30 ਦੀਆਂ, ਨਹੀਂ 51। ਆਹ ਵੇਖੋ, ਆਹ ਚੀਜ਼ਾਂ ਵੇ ਸੰਦੀਪ ਸਿੰਘ, ਇਦਾਂ ਐ ਪੂਰੀ ਫਿੱਟਡ ਲੇਵੇ ਵਾਲੀ ਗਾੜ ਹੈ, ਕਸਮੇ ਲੇਵੇ ਦੀ।
ਠੀਕ ਹੈ, ਬਿਲਕੁਲ
ਬਾਕੀ ਮਾਲ ਸਾਫ ਸੁਥਰਾ ਸੰਦੀਪ ਜੀ, ਭਾਅ ਐਰਕਾਂ ਬਹੁਤ ਚੰਗੇ ਆ, ਜਿਹਨੇ ਹੌਲੇ ਭਾਅ ਦੀਆਂ ਲੈਣੀਆਂ ਲੈ ਸਕਦਾ।
ਬਿਲਕੁਲ।
ਇਹ ਗਾਂ ਐਰਕਾਂ ਨਾ ਸੰਦੀਪ ਸਿੰਘ ਮਿਲੀ ਘੱਟ, ਐਵੇਂ ਚਲੋ ਗੱਪਾਂ ਗੁੱਪਾਂ ਮਾਰਨ ਨੂੰ ਜਿੰਨੀ ਮਰਜ਼ੀ ਮਾਰੇ, ਮਾਲ ਘੱਟ ਹੀ ਮਿਲਦਾ।
ਹਾਂਜੀ ਹਾਂਜੀ, ਘੱਟ ਹੀ ਮਿਲਦਾ,
ਐਵੇਂ ਕਹਿਣ ਨੂੰ ਤੇ ਚਲੋ ਕਦੀ ਕੋਈ ਮਾੜਾ ਜਿਹਾ ਮੰਦਾ ਹੋਵੇ ਤੇ ਅਸੀਂ ਉਸ ਵੇਲੇ ਰੌਲਾ ਪਾਉਂਦੇ, ਸੌਣ ਭਾਦੋ ਆ ਗਿਆ, ਵਪਾਰੀ ਬੰਦੇ ਆ ਨਾ, ਮਾੜਾ ਜਿਹਾ ਬਾਜ਼ਾਰ ਹੈ ਤੇ ਹੁਣ ਮਾਲ ਨਹੀਂ ਮਿਲਦਾ, ਨਾ ਮਹੀਂ ਮਿਲਣੀ ਨਾ ਗਾਈ ਮਿਲਣੀ।
ਪਰ ਨਹੀਂ ਪਿੱਛੋਂ ਔਖਾ ਔਖਾ ਨਹੀਂ ਮਿਲਦਾ।
10 ਕੁ ਦਿਨ ਮੰਦਾ ਪਿਆ ਤੇ ਆਪੇ ਰੌਲਾ ਪਾਤਾ, ਛੇਤੀ ਨਾਲ ਮੰਦਾ ਪੈ ਗਿਆ, ਮੰਦਾ ਪੈ ਗਿਆ, ਹੁਣ ਮੰਦਾ ਫੜ ਲਓ।
ਹਾਂ ਹਾਂ, ਸਹੀ ਸਹੀ ਗੱਲ ਹੈ ਜੀ।
5-7 ਦਿਨ ਡੰਗਰ ਮਿਲੇ ਤੇ ਮੰਦਾ ਪੈ ਗਿਆ।
ਬਿਲਕੁਲ ਜੀ,
ਤੇ ਮੰਦਾ ਮੁੰਦਾ ਕੋਈ ਨਹੀਂ, ਮਾਲ ਮਿਲਦਾ ਘੱਟ ਹੈ। ਚਲੋ ਭਾਅ ਬਾਜ਼ਾਰ ਨਾਲ ਮਾਲ ਵੇਚ ਜਾਂਦਾ, ਚਾਹੇ ਮਾੜੀ ਹੈ ਚਾਹੇ ਚੰਗੀ ਹੈ, ਜਿੱਦਾਂ ਹੀ ਵੈਸੇ ਕਿਸੇ ਨੇ ਲਾਉਣੀ ਚੀਜ਼ ਉਦਾਂ ਦੀ ਮਿਲਣੀ। ਪਰ ਚੰਗੀ ਗਾਂ ਸੰਦੀਪ ਸਿੰਘ ਲੋਕ ਖਿੱਚੀ ਖੁੱਚੀ ਜਾਣ ਡੇ, ਗੁਜਰਾਤ, ਜੰਮੂ, ਫਲਾਣਾ ਢੀਂਗੜਾ, ਮਹਾਰਾਸ਼ਟਰ, ਚੰਗੀ ਗਾਂ ਮਿਲਦੀ ਘੱਟ ਆ।
ਬਿਲਕੁਲ ਬਿਲਕੁਲ ਬਿਲਕੁਲ। ਹੂੰ, ਬਿਲਕੁਲ ਜੀ,
ਚਲੋ ਫੇਰ ਵੀ ਲੱਭ ਲੁੱਭ ਕੇ ਲਿਆਉਣ ਵਾਲੀ ਗੱਲ, ਮਿਲਦਾ ਹੀ ਜਾਂਦਾ ਮਾਲ, ਮਹਾਰਾਜ ਦੀ ਕਿਰਪਾ, ਇਦਾਂ ਹੀ ਕੰਮ ਚੱਲਦੇ ਰਹਿਣਾ।
ਬਿਲਕੁਲ।
ਕੋਈ ਵੀ ਚੀਜ਼ ਦਾ ਨਾ ਮਤਲਬ ਘਾਟ ਆ ਜਾਊਗੀ ਮਾੜੀ ਮੋਟੀ, ਪਰ ਬੀਜ ਨਹੀਂ ਨਾਸ ਹੋਇਆ ਅੱਜ ਤੱਕ।
ਹੂੰ, ਹਾਂਜੀ ਹਾਂਜੀ।
ਆਪਾਂ ਉਹ ਝੋਨੇ 'ਚ ਲਿੱਦਣ ਵਾਲੀ ਦਵਾਈ ਕਦੋਂ ਦੀ ਪਾਉਣ ਡਏ ਆ, ਕਿੰਨੀਆਂ ਦਵਾਈਆਂ ਕਣਕ 'ਚ ਕਦੋਂ ਦੀ ਪਾਉਣ ਡਏ, ਕੋਈ ਨਾਸ ਹੋਇਆ?
ਹਾਂ, ਨਾ ਨਹੀਂ, ਮੁੱਕਣੇ ਮੁੱਕਣੇ ਕਿੱਥੇ ਜੀ।
ਆਪਾਂ ਵੀ ਕਹਿ ਦਈਏ ਵੀ ਗਾਵਾਂ ਮੁੱਕ ਜਾਣੀਆਂ, ਗਾਵਾਂ ਨਹੀਂ ਮੁੱਕਣੀਆਂ, ਕਿਉਂਕਿ ਤਿਆਰ ਹੋਈ ਜਾਣਾ। ਮਹਾਰਾਜ ਆ, ਉਹਨੂੰ ਪਤਾ ਵੀ ਇੰਨੀ ਕੁ ਲੋੜ ਆ, ਇੰਨੀ ਕੁ ਉਹ ਕਰੀ ਜਾਂਦਾ ਕੰਮ ਹਨਾ।
ਹਾਂ, ਬਿਲਕੁਲ,
ਬਾਕੀ ਸੰਦੀਪ ਸਿੰਘ ਕੰਮ ਚਲੋ ਆਪਾਂ ਵਧੀਆ ਹੀ ਕਰਦੇ ਆ। ਬਾਕੀ ਇੱਥੇ ਆ ਜਾਓ, ਆਪਣੀ ਨਿਰਖ ਪਰਖ ਕਰਕੇ, ਤਸੱਲੀ ਕਰਕੇ, ਜਿਹੜੀ ਸੂਈ ਉਹਨੂੰ ਚੋ ਕੇ ਖੜੋ, ਜਿਹੜੀ ਸੂਣ ਵਾਲੀ ਉਹਨੂੰ ਪਾਸ ਕਰਕੇ ਖੜੋ, ਠੀਕ ਨਹੀਂ?
ਬਾਜੀ
ਇਹ ਬੇਨਤੀ ਹਰ ਵਾਰੀ ਕਰੀਦੀ ਆ, ਮੁੜ ਕੇ ਕਿਸੇ ਨੂੰ ਕਹਿਣ ਨਾਲੋਂ ਇੱਥੇ ਆਪਣੀ ਤਸੱਲੀ ਕਰਕੇ ਖੜੋ।
ਬਿਲਕੁਲ ਬਿਲਕੁਲ
ਬਾਕੀ ਜੇ ਕੋਈ ਆਨਲਾਈਨ ਮੰਗਾਉਂਦਾ ਤੇ ਉਹਦੀ ਆਪਣੀ ਗਰੰਟੀ ਆ, ਭੂਰ ਛੱਟੇ ਦੀ ਕੋਈ ਚੱਕਰ ਨਹੀਂ ਹੁੰਦਾ। ਲੱਤ ਮਾਰੇ ਤਾਂ ਵੀ ਦੱਸ ਦਈਦਾ ਭਲਾ ਇਹ ਲੱਤਾਂ ਵਾਲੀ ਇਹ ਨਾ ਲਵੀਂ, ਠੀਕ ਨਹੀਂ?
ਬਿਲਕੁਲ ਜੀ,
ਜੇ ਨਹੀਂ ਲੱਤਾਂ ਵਾਲੀ ਤਾਂ ਵੀ ਦੱਸ ਦਈਦਾ, ਆਪਣੀ ਅਗਲਾ ਤਸੱਲੀ ਕਰਕੇ ਖੜੇ, ਕਿਉਂਕਿ ਤੁਹਾਂ ਵੀ ਪੈਸੇ ਲਾਉਣੇ ਆ, ਜਿਹਨੇ ਪੈਸੇ ਲਾਉਣੇ ਉਹ ਘੱਟੋ ਘੱਟ ਆਪਣਾ ਤੈਨੂੰ ਪਤਾ ਮਾਲ ਪੈਸੇ ਕਿਹੜੇ ਸੌਖੇ ਬਣਦੇ।
ਵਾਹ ਜੀ ਵਾਹ। ਆ ਬਿਲਕੁਲ ਜੀ।
ਬਾਕੀ ਮਾਲ ਤੇ ਸੰਦੀਪ ਵਿਕਿਆ ਹੁੰਦਾ, ਵੀਡੀਓ ਪੈਣ ਦੀ ਦੇਰ ਆ ਵਿਕ ਜਾਣਾ, ਘੰਟੇ ਨੂੰ ਵਿਕ ਜੇ, ਅੱਧੇ ਨੂੰ ਵਿਕ ਜੇ, ਕਈ ਵਾਰੀ ਫੋਨ ਫਾਨ ਜ਼ਰੂਰ ਕਰ।
ਜਿਹੜਾ ਗਈਆਂ ਲੋ ਤੇ ਅੱਜ ਹੀ ਵੀਡੀਓ ਆਏ ਨਹੀਂ ਜੀ। ਅੱਜ ਤਰੀਕ ਹੈਗੀ ਹੈ 5 ਤਰੀਕ ਹੈ ਜੀ, ਤੇ ਦਿਨ ਵੀਰਵਾਰ ਆ, ਅੱਜ ਹੀ ਆਏ ਨੇ।
ਅੱਜ ਹੀ 5 ਤਰੀਕ, 5 ਨੂੰ ਵੀਡੀਓ ਆਣੀ ਸੰਦੀਪ ਸਿੰਘ, ਦਿਨ ਵੀਰਵਾਰ। ਤੇ ਫੋਨ ਫਾਨ ਚਲੋ ਕਰਦੇ ਰਹੋ, ਜੇ ਨਹੀਂ ਫੋਨ ਚੁੱਕਿਆ ਜਾਂਦਾ ਤੇ WhatsApp ਤੇ ਵੀ ਮੈਸੇਜ ਕਰ ਸਕਦੇ ਜੇ, ਕਿਉਂਕਿ ਕਈ ਵਾਰੀ ਹੁਣ ਬੰਦਾ ਇਕੱਲਾ ਬੰਦਾ ਬਿਜੀ ਹੁੰਦਾ, ਕਿਸੇ ਟਾਈਮ ਇਹੋ ਜਿਹੀ ਥਾਂ ਹੁੰਦੀ ਵੀ ਨਹੀਂ ਫੋਨ ਚੁੱਕਿਆ ਜਾਂਦਾ, ਉਦੋਂ ਫਿਰ ਭੈਣ ਭਰਾ ਕਈ ਗੁੱਸਾ ਵੀ ਕਰਦੇ ਹੋਣਗੇ ਵੀ ਫੋਨ ਨਹੀਂ ਚੁੱਕਣ ਡੇ, ਕਿਸੇ ਵੇਲੇ ਰਹਿ ਵੀ ਜਾਂਦਾ, ਬੈਕ ਕਾਲ ਕਰ ਹੀ ਲਈਦੀ।
ਬਿਲਕੁਲ ਜੀ। ਹੂੰ, ਹਾਂਜੀ ਹਾਂਜੀ, ਬਿਲਕੁਲ
ਸੰਦੀਪ ਸਿੰਘ ਪਿੰਡ ਆਪਣਾ ਥਰੀਏਵਾਲ ਆ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਤੇ ਮੋਬਾਈਲ ਨੰਬਰ 98141 78121, 98141 98121, ਦੋਵਾਂ ਤੇ WhatsApp ਚੱਲਦਾ, ਦੋਵਾਂ ਤੇ ਹੀ ਚੱਲਦਾ ਵਾ ਫੋਨ।
ਠੀਕ ਹੈ।
ਫੋਨ ਦੇ ਵਿੱਚ ਕਿਤੇ ਪ੍ਰੋਬਲਮ ਪੈ, ਪਰਸੋਂ ਚੌਥੇ ਜਦੋਂ ਵੀਡੀਓ ਚੜੀ ਉਦੋਂ ਵੀ ਪ੍ਰੋਬਲਮ ਪੈ ਗਈ, ਉਹ ਹੁਣ ਚਲੋ ਠੀਕ ਆ।
ਹਾਂਜੀ ਹਾਂਜੀ ਹਾਂਜੀ,
ਬਾਕੀ ਤੁਸੀਂ WhatsApp ਤੇ ਫੋਨ ਕਰ ਲਓ, ਜੇ ਨਹੀਂ ਤੇ ਵਾਈਫਾਈ ਦਾ ਕਰਕੇ ਉਹ WhatsApp ਤੇ ਲੱਗ ਹੀ ਜਾਂਦਾ, ਤੇ WhatsApp ਤੇ ਮੈਸੇਜ ਛੱਡ ਦਿਓ ਵੀ ਸਾਨੂੰ ਆਹ ਗਾਂ ਚਾਹੀਦੀ ਆ, ਤੇ ਉਹ ਆਪਾਂ ਬੈਕ ਕਾਲ ਵੀ ਕਰ ਸਕਦੇ, ਚਾਹੇ ਮੈਂ ਦੂਜੇ ਫੋਨ ਤੋਂ ਕਰਾਂ ਵੀ।
ਬਿਲਕੁਲ ਬਿਲਕੁਲ
ਮਤਲਬ ਆਪਾਂ ਕਦੇ ਇਹ ਨਹੀਂ ਕੀਤਾ ਰਾਤ ਹੁਣ ਕਿ ਭੈਣ ਭਰਾ ਦਾ ਫੋਨ ਆ ਗਿਆ 3 ਵਜੇ ਵੀ ਮਹੀਂ ਨੇ ਪਿੱਛਾ ਮਾਰਤਾ ਵੀਰ ਜੀ, ਡਾਕਟਰ ਕੋਈ ਨਹੀਂ ਆਉਣ ਡਿਆ।
ਬਿਲਕੁਲ ਜੀ। ਹੂੰ
ਤੇ 3 ਵਜੇ ਗੱਡੀ ਕੱਢੀ, ਜਾ ਕੇ ਪਿੱਛਾ ਚਾੜਿਆ, ਬੰਦੇ ਵਹਿੰਦੇ ਸੀ ਤਾਂ ਠਾਇਆ ਵੀ ਬੰਦਾ ਸਾਡਾ ਵਪਾਰੀ ਭਰਾ ਵਾ, ਉਹਨੂੰ ਵੀ ਪਤਾ। ਤੇ ਚਲੋ ਮਹਾਰਾਜ ਦੀ ਕਿਰਪਾ, ਚਲੋ ਸਤਿਗੁਰ ਦੀ ਦਇਆ, ਚਲੋ ਉਹਦੇ ਨਾਲ ਕਰਨ ਵਾਲਾ ਤੇ ਉਹੋ ਹੀ ਆ।
ਹੂੰ
ਤੇ ਆਉਂਦਿਆਂ ਨੂੰ ਮੰਮੀ ਲੱਭਦੀ ਫਿਰੇ ਵੀ ਗਿਆ ਕਿੱਥੇ ਆ, ਮਤਲਬ ਇਹ ਵੀ ਆਪਾਂ ਕਦੀ ਪਰਵਾਹ ਨਹੀਂ ਕੀਤੀ, ਚਲੋ ਨੇੜਾ ਤੇੜਾ ਹੋਏ ਤੇ ਆਪਾਂ ਜਾਂਦੇ ਹਾਂ। ਹੁਣ ਕੋਈ ਬਹੁਤਾ ਭੈਣ ਭਰਾ ਦੂਰੋਂ ਫੋਨ ਕਰੇ, ਨਹੀਂ ਵੀ ਜਾਇਆ ਜਾਂਦਾ। ਤੇ ਬਾਕੀ ਪਿੱਛੇ ਦਾ ਵੀ ਹੁਣ ਮੈਂ ਅੱਜ ਉਹ ਵੀ ਬੜੇ ਬੰਦੇ ਇਕੱਠੇ ਹੋ ਕੇ ਜ਼ੋਰ ਲਾਉਣ ਡਏ, ਮੈਂ ਉਹ ਗੱਲ ਵਿੱਚ ਕਰਨੀ ਸੀ।
ਬਿਲਕੁਲ ਜੀ।
ਜ਼ੋਰ ਲਾਇਆ ਪਿੱਛਾ ਨਹੀਂ ਚੜਦਾ।
ਹੂੰ।
ਜਿੰਨਾ ਆਪਾਂ ਜ਼ੋਰ ਲਾਵਾਂਗੇ ਓਨਾ ਡੰਗਰ ਨੇ ਜ਼ੋਰ ਲਾਉਣਾ। ਕੋਸ਼ਿਸ਼ ਕਰੋ ਜਦੋਂ ਪਿੱਛਾ ਨਿਕਲ ਆਇਆ, ਡੰਗਰ ਨੇ ਬਾਹਰ ਕੱਢਤਾ, ਉਹਨੂੰ ਨੀਵੇਂ ਅਗਲਾ ਪਾਸਾ ਉਹਦਾ ਨੀਵੇਂ ਥਾਂ ਸੁੱਟ ਦਿਓ। ਜੇ ਨਹੀਂ ਨੀਵਾਂ ਤੁਹਾਡੇ ਕੋਲ ਫਰਸ਼ ਫੁਰਸ਼ੀ ਪਿਆ ਤੇ ਮਗਰ ਤੂੜੀ ਦੀਆਂ ਦੋ ਮਗਰੀਆਂ ਨਿੱਕੇ ਨਿੱਕੇ ਪੱਲੀਆਂ ਭਰ ਕੇ ਮੂਧੀਆਂ ਕਰਕੇ ਤੇ ਤੂੜੀ ਮਗਰੋਂ ਮਹੀਂ ਚੁੱਕ ਕੇ ਤੂੜੀ ਥੱਲੇ ਦੇ ਦਿਓ।
ਹੂੰ। ਹੂੰ।
ਪਿੱਛਾ ਵੀ ਤੂੜੀ ਤੇ ਆਏ ਤੇ ਮਗਰਲਾ ਪਾਸਾ ਵੀ ਜਿਹੜਾ ਬਹਾਨਾ ਤੂੜੀ ਤੇ ਆ ਜੇ।
ਹੂੰ।
ਉਹਦੇ ਨਾਲ ਕਿ ਜਦੋਂ ਮਹੀਂ ਉੱਚੀ ਹੋ ਗਈ ਨਾ, ਅਗਲੇ ਬੰਨੇ ਮਹੀਂ ਨੀਵੀਂ ਹੋ ਗਈ, ਮੁੜ ਕੇ ਮਹੀਂ ਦਾ ਜ਼ੋਰ ਘੱਟ ਪੈਂਦਾ। ਜਦੋਂ ਜ਼ੋਰ ਘੱਟ ਪਊਗਾ, ਜਿੰਨਾ ਨਿਕਲਿਆ ਓਨਾ ਹੀ ਨਿਕਲੂ, ਬਹੁਤਾ ਬਾਹਰ ਨਾ ਨਿਕਲੂ।
ਹੂੰ।
ਫਿਰ ਆਪੇ ਡਾਕਟਰ ਚਾੜ੍ਹ ਦੂ। ਜੇ ਤੁਹਾਨੂੰ ਵੱਤਰ ਆਉਂਦਾ ਤੇ ਫਿਰ ਥੱਲੇ ਦੇ ਬੰਨਿਓ ਪਿੱਛਾ ਚੜਦਾ।
ਆਹ ਬਿਲਕੁਲ ਜੀ।
ਜਦੋਂ ਉਤਲੇ ਬੰਨਿਓ ਬੰਦੇ ਜ਼ੋਰ ਲਾਉਂਦੇ, ਉਤਲੇ ਬੰਨੇ ਪਿੱਛਾ ਨਹੀਂ ਚੜ੍ਹਨਾ, ਪਿੱਛਾ ਮੈਂ ਥੱਲੇ ਉਹਦੀ ਚੜਦਾ। ਚਲੋ ਬਾਕੀ ਗੱਲ ਤੇ ਉਹੀ ਆ ਵੀ ਤਰੀਕਾ ਆ ਗਿਆ ਉਹਨੂੰ ਅਮਰੀਕਾ, ਉੱਥੇ ਗੱਲ ਆ ਜਾਂਦੀ, ਜਦੋਂ ਆ ਗਿਆ ਤਰੀਕਾ ਉਹਦੇ ਇੱਥੇ ਅਮਰੀਕਾ ਵਾਲੀ ਗੱਲ ਵੀ ਆ ਬੱਤਰ ਜੇ ਨਾ ਚੜ੍ਹ ਜਾਂਦਾ, ਮੈਂ ਇਕੱਲੇ ਨੇ ਚਾੜ੍ਹਤਾ ਸੀ, ਕੋਈ ਨਹੀਂ ਚੜ੍ਹ ਜਾਂਦਾ।
ਆਹ ਬਿਲਕੁਲ ਬਿਲਕੁਲ।
ਤੇ ਇਹ ਆ ਵੀ ਥੋੜ੍ਹਾ ਜਿਹਾ ਧਿਆਨ ਰੱਖੋ। ਚਲੋ ਜਦੋਂ ਡੰਗਰ ਸੂੰਦਾ ਨਾ, ਹੁਣ ਜਿੱਦਾਂ ਉਹਨੂੰ ਵੀ ਵੀਰਾਂ ਦਾ ਕੋਈ ਭਾਰ ਨਹੀਂ ਪਾਉਂਦੀ ਤੇ ਦੋ ਤਿੰਨ ਦਿਨ ਵੰਡ ਵੁੰਡ ਘੱਟ ਪਿਆ ਹੋਏ ਤੇ ਚਲੋ ਡੰਗਰ ਨਹੀਂ, ਕਿਉਂਕਿ ਉਹ ਅੰਦਰ ਖਾਲੀ ਹੋਇਆ ਹੁੰਦਾ ਤੇ ਥੋੜ੍ਹੀ ਜਿਹੀ ਘਾਟ ਆ ਜਾਂਦੀ ਡੰਗਰ ਨੂੰ, ਉਹਦਾ ਕਰਕੇ ਪਿੱਛਾ ਬਾਹਰ ਨਿਕਲ ਜਾਂਦਾ।
ਹੂੰ।
ਬਾਕੀ ਚਲੋ ਜਿਹੜਾ ਕੋਈ ਭੈਣ ਭਰਾ ਦਵਾਈ ਵਾਸਤੇ ਫੋਨ ਕਰਦਾ, ਇੱਕ ਦਿਨ ਹੁਣ ਇੱਕ ਕੇਸ ਹੋਇਆ ਸੰਦੀਪ ਸਿੰਘ, ਮੈਨੂੰ ਪਰਸੋਂ ਚੌਥ ਬੜੀ ਹੈਰਾਨੀ ਦੀ ਗੱਲ ਹੋਈ। ਚਲੋ ਸਾਰੇ ਰੋਟੀ ਰੋਟੀ ਤੁਰੇ ਫਿਰਦੇ ਆ, ਆਪਾਂ ਵੀ, ਤੂੰ ਵੀ, ਮੈਂ ਵੀ, ਤੇ ਡਾਕਟਰ ਨੇ ਮਹੀਂ ਬੂਰੀ ਝੋਟੀ ਦੀ, ਮੈਨੂੰ ਵੀਡੀਓ ਵੀ ਹੈਗੀ ਮੇਰੇ ਕੋਲ, ਤਾਂ ਮੈਂ ਬਾਅਦ ਚ ਵਿਖਾਉਣਾ।
ਹੂੰ ਹੂੰ।
ਮਾੜੀ ਮਾੜੀ ਬੂਰੀ ਝੋਟੀ ਸੂਣ ਵਾਲੀ ਮਹੀਂ ਉਹਨਾਂ ਦੀ ਤੇ ਦੂਜੇ ਸੂਏ ਉਹਨੂੰ ਮਾੜਾ ਜਿਹਾ ਨਾ ਭਲ ਪੈ ਗਈ ਪੈਰਾਂ ਨੂੰ, ਪੈਰਾਂ ਨੂੰ ਭਲ ਪੈ ਗਈ ਤੇ ਹੁਣ ਸੂਣ ਵਾਲੀ ਮਹੀਂ ਨੇ ਫੋਸ ਵੀ ਪਤਲਾ ਕਰਨਾ ਸੀ ਤੇ ਥੋੜੇ ਪੱਠੇ ਵੀ ਘੱਟ ਖਾਣੇ ਹੁੰਦੇ, ਦੋ ਚਾਰ ਦਿਨ ਡੰਗਰ ਘੱਟ ਖਾਣ ਡਿਆ ਹੁੰਦਾ।
ਹੂੰ। ਹਾਂਜੀ।
ਤੇ ਉਹ ਵਿਚਾਰੀ ਜਨਾਨੀ ਸੀ, ਮੈਨੂੰ ਫੋਨ ਕਰਕੇ ਆਂਦੀ ਵੀ ਡਾਕਟਰ ਸੱਦਿਆ ਸੀ ਤੇ ਉਹ ਆਂਦਾ ਵੀ ਇਹਨੂੰ ਟੀਕਾ ਲਾ ਕੇ ਸਵਾਉਣਾ ਪੈਣਾ, ਮਹੀਂ ਤਕਲੀਫ 'ਚ ਆ। ਮੈਂ ਕਿਹਾ ਪੱਠੇ ਖਾਂਦੀ ਆ?
ਅੱਛਾ।
ਆਂਦੀ ਮਾੜੇ ਮੋਟੇ ਖਾਂਦੀ। ਮੈਂ ਕਿਹਾ ਗਾਲੀ ਕਰਦੀ? ਕਰਦੀ। ਪਾਣੀ ਪੀਂਦੀ? ਪੀਂਦੀ। ਬੁਖਾਰ ਹੈਗਾ? ਨਹੀਂ। ਮੈਂ ਜਦੋਂ ਹੈ ਹੀ ਮੈਂ ਲੱਤਾਂ ਮਾਰਦੀ ਢਿੱਡ ਨੂੰ? ਆਂਦੇ ਨਹੀਂ। ਤੇ ਮੈਂ ਕਿਹਾ ਵੀ ਜਦੋਂ ਲਾਲੇ ਕਰਦੀ? ਆਂਦੇ ਨਹੀਂ। ਤੇ ਮੈਂ ਕਿਹਾ ਫਿਰ ਟੀਕਾ ਕੱਲ੍ਹ ਹੀ ਲਾ ਦੇਣਾ।
ਹੂੰ।
ਮਤਲਬ ਡਾਕਟਰ ਉਹ ਜੇ ਟੀਕਾ ਲਾ ਕੇ ਮਹੀਂ ਸਵਾਈ, ਉਹਨੇ ਜੇਰ ਨਹੀਂ ਸੁੱਟਣੀ, ਸਾਰੀ ਮਹੀਂ ਨਾਸ ਕਰ ਦੇਣੀ ਆਪਣੇ 2-4 ਹਜ਼ਾਰ ਰੁਪਈਏ ਬੱਲੇ।
ਹੂੰ।
ਇਹ ਆ ਵੀ ਥੋੜ੍ਹਾ ਜਿਹਾ ਧਿਆਨ ਰੱਖੋ। ਚਲੋ ਜਦੋਂ ਦਰਦਾਂ ਦੁਰਦਾਂ ਸ਼ੁਰੂ ਸ਼ੁਰੂ ਹੋ ਗਈਆਂ, ਫੇਰ ਕੋਈ ਪ੍ਰੋਬਲਮ ਆ ਗਈ, ਡਾਕਟਰ ਸੱਦ ਕੇ ਸਵਾਓ, ਫਿਰ ਛੇਤੀ ਨਾਲ ਕਾਹਲੀ ਨਾ ਕਰਿਆ ਕਰੋ। ਉਹ ਮੁੜ ਕੇ ਉਹ ਮੇਰੇ ਖਿਆਲ ਉਹ ਦੋ ਤਿੰਨ ਦਿਨ, ਮੈਂ ਕਿਹਾ ਜੇ ਮਹੀਂ ਤੁਹਾਡੀ ਨੂੰ ਦੋ ਤਿੰਨ ਦਿਨ ਲੈ ਜਾਣੇ, ਬਾਅਦ ਚ ਉਹਨਾਂ ਦਾ ਫੋਨ ਹੀ ਨਹੀਂ ਆਇਆ ਵੀ ਅਸੀਂ ਸਵਾ ਲਈ ਆ ਜਾਂ ਨਹੀਂ।
ਬਿਲਕੁਲ ਬਿਲਕੁਲ ਜੀ ਬਿਲਕੁਲ। ਹਾਂ।
ਵੀ ਮਤਲਬ ਕਹਿਣ ਦਾ ਵੀ ਥੋੜ੍ਹਾ ਜਿਹਾ ਹੌਸਲਾ ਵੀ ਕਰਿਆ ਕਰੋ ਥੋੜ੍ਹੀ ਬਹੁਤੇ, ਡਾਕਟਰ ਵੀ ਸਿਆਣੇ ਬਣਨ ਤੇ ਅਸੀਂ ਵੀ, ਮਾਲ ਬੜਾ ਔਖਾ ਮਿਲਦਾ ਸੰਦੀਪ ਸਿੰਘ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਜੇ ਕੋਈ ਕੱਟੀ ਪਾ ਲਈਏ ਤਾਂ ਲੱਖ ਰੁਪਈਏ 'ਚ ਪੈ ਜਾਂਦੀ, ਗਾਂ ਪਾ ਲਈਏ ਤਾਂ 60-70 ਹਜ਼ਾਰ 'ਚ ਪੈਂਦੀ ਜੇ ਚੱਜ ਨਾਲ ਸਾਂਭੀਏ ਤਾਂ, ਕਿਉਂਕਿ ਮਾੜੀ ਮੋਟੀ ਸਾਂਭਦਾ ਤੇ ਬੱਚਾ ਨਹੀਂ ਪਲਦਾ।
ਪੈ ਜਾਂਦੀ। ਬਿਲਕੁਲ ਬਿਲਕੁਲ ਜੀ।
ਤੇ ਬਾਕੀ ਇਹ ਆ ਵੀ ਬੇਨਤੀਆਂ ਇੰਨੀਆਂ ਆ, ਇਹ ਕਰਮਾਂ ਵਾਲੀਆਂ ਆਉਂਦੀਆਂ ਜਾਂਦੀਆਂ ਰਹਿਣ।
ਹਾਂਜੀ ਹਾਂਜੀ।
ਵਪਾਰੀ ਨੂੰ ਤੇ ਇਹੋ ਹੀ ਆ, ਆਉਂਦੀ ਦਾ ਮੂੰਹ ਤੇ ਜਾਂਦੀ ਦੀ ਪਿਛਾੜੀ ਦਿਖੂਗਾ ਤੇ ਵਪਾਰੀ ਬਚੂ, ਤੇ ਜੇ ਵਪਾਰੀ ਬਚੂਗਾ ਤੇ ਦਲਾਲ ਬਚਣਗੇ, ਗੱਡੀ ਵਾਲੇ ਬਚਣਗੇ, ਸਾਡੇ ਕੰਮ ਵਾਲੇ ਬਚਣਗੇ।
ਬਸ ਬਸ।
ਜੇ ਅਸੀਂ ਵਪਾਰ ਛੱਡਤਾ ਤੇ ਚਾਰ ਪੰਜ ਘਰ ਜਿਹੜੇ ਬਹਿ ਜਾਂਦੇ ਆ, ਹੈਂ, ਚਾਰ ਪੰਜ ਬੰਦੇ।
ਹੂੰ।
ਮੈਂ ਜਦੋਂ ਵਪਾਰ ਛੱਡਿਆ ਸੀ ਤੇ ਵਿਹਲੇ ਹੋ ਕੇ ਬੈਠੇ ਰਹੇ ਆਪਾਂ ਵੀ, ਤੇ ਦਲਾਲ ਕੋਈ ਆਉਂਦਾ ਹੀ ਨਹੀਂ ਹੁੰਦਾ ਮੇਰੇ ਕੋਲ, ਤੇ ਕੰਮ ਵਾਲਾ ਵੀ ਕੋਈ ਨਹੀਂ ਰੱਖਿਆ, ਡੰਗਰ ਦੋ ਕੁ ਰੱਖੇ, ਇਹਨਾਂ ਆਪਾਂ ਸਾਂਭ ਲਈਦੇ ਦੋ ਜਣੇ।
ਨਾ ਨਾ। <laughs> ਸਹੀ ਸਹੀ।
ਤੇ ਮੰਨ ਲਓ ਕਹਿੰਦਾ ਹੁਣ ਜੇ ਉਹ ਸਰਕਲ ਆਇਆ ਫੇਰ ਹੁਣ ਗੱਡੀ ਵਾਲਾ ਵੀ ਤੁਰਿਆ ਰਹਿੰਦਾ, ਕੋਈ ਨਾ ਕੋਈ ਭੈਣ ਭਰਾ ਵੀ ਆ ਜਾਂਦਾ, ਕਿਤੇ ਚਾਹ ਵੀ ਘੁੱਟ ਪੀ ਲਈਦੀ ਆ ਕਿਸੇ ਦੇ ਨਾਲ ਬਹਿ ਕੇ।
ਬਸ ਜੀ ਬਸ।
ਇਹ ਆ ਵੀ ਚਲੋ ਵਪਾਰ ਵਧੀਆ ਕੰਮ ਆ, ਸਾਰੇ ਭੈਣ ਭਰਾ ਕਰੋ।
ਬਾਕੀ ਇਹੋ ਹੀ ਆ ਵੀ ਸ਼ੰਭੂ ਦਾ ਜ਼ਿਆਦਾ ਧੰਨਵਾਦ ਭਰਾਵਾ, ਜਿਹੜਾ ਗਰਮੀ 'ਚ ਖਲੋਤਾ ਰਹਿੰਦਾ। ਮੈਂ ਤੇ ਇਹ ਗੱਲ ਕਰਦਾ ਸੀ ਸਰ, ਤੇਰੇ ਨਾਲ ਤੇ ਹੈ ਹੀ ਆ ਆਪਣਾ, ਚਲੋ ਤੂੰ ਭਰਾ ਵਾ, ਤੇਰਾ ਤੇ ਖਪਾ ਹੈਗਾ ਹੈਗਾ, ਤੂੰ ਚਲੋ ਬੋਲਦਾ ਵੀ ਆ ਸਾਡੇ ਨਾਲ, ਸਾਰੇ ਕੰਮ ਕਰਦਾ, ਪਰ ਸ਼ੰਭੂ ਦਾ ਖਪਾ ਆਇਆ ਕਰਕੇ ਫੜ ਕੇ ਖਲੋਤੇ ਰਹਿਣਾ, ਡੰਡਾ ਫੜ ਛੜੇ ਦੌੜ ਖਲੋਤਾ ਹੈ।
ਹਾਂਜੀ। ਹੂੰ। ਚਲੋ ਹੈ ਆ ਫਿਰ ਔਖਾ ਔਖਾ ਰਹਿ ਗਿਆ ਜੀ, ਔਖਾ ਰਹਿ ਗਿਆ।
ਬਾਕੀ ਚਲੋ ਗੱਲਾਂ ਬਾਤਾਂ ਠੀਕ ਆ, ਜਿਹਨੇ ਵੀ ਕਰਨਾ ਫੋਨ ਕਰਕੇ ਆਇਓ, ਫੋਨ ਕਰਕੇ ਇਹ ਵੀ ਪਤਾ ਲੱਗਦਾ ਹੈਗੀ ਗਾਈ ਕਿ ਨਹੀਂ।
ਚਲੋ ਠੀਕ ਹੈ ਜੀ,
ਜਿੱਦਾਂ ਦੀ ਕਿਸੇ ਦੀ ਡਿਮਾਂਡ ਉਹਨੂੰ ਦੱਸ ਦਿੱਤਾ ਵੀ ਨਹੀਂ ਹੈਗੀ ਸਾਡੇ ਕੋਲ। ਜੇ ਹੋਊਗੀ ਜਰਸੀ ਜੁਰਸੀ ਦੀ ਬਹੁਤੀ ਡਿਮਾਂਡ ਕਰਦੇ ਸੀ, ਫਿਰ ਜਰਸੀ ਤੋਂ ਅਸੀਂ ਡਰੇ ਬੜੇ ਆ, ਮੈਂ ਘੱਟ ਲੈਣ ਡਿਆ, ਕੋਈ ਨਹੀਂ ਆ, ਥੋੜਾ ਜਿਹਾ ਮੌਸਮ ਹੋਰ ਸੁਧਰਦਾ ਫਿਰ ਲੈ ਲਿਆ ਕਰਾਂਗੇ ਭਰਾ।
ਬਿਲਕੁਲ ਜੀ। ਚਲੋ ਠੀਕ।
ਬਾਕੀ ਸਾਰਿਆਂ ਭੈਣ ਭਰਾਵਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।